ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਨਵਾਂ Trend ਕੈਨੇਡਾ 'ਚ ਨਜ਼ਰ ਆ ਰਿਹਾ ਹੈ, ਇਹਦੇ ਉੱਪਰ ਅੱਜ ਵਿਸਥਾਰ 'ਚ ਗੱਲ ਕਰਨਗੇ ਤੀਰਥ ਸਿੰਘ ਪਿਨੈਕਲ, ਮੰਨੇ ਪ੍ਰਮੰਨੇ ਸਟੂਡੈਂਟ visa advisor, refused cases ਨੂੰ ਪੀਪੀਆਰ ਦਿਵਾਉਣ ਦੇ ਬਾਦਸ਼ਾਹ। ਤੀਰਥ ਜੀ, ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
Thank you sir, programme ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੀਰਥ ਜੀ, ਸਪਾਊਸ visa ਦੇ ਬੜੇ ਰੌਲੇ ਪਿਛਲੇ ਸਮਿਆਂ 'ਚ ਰਹੇ ਕਿ ਕੈਨੇਡਾ 'ਚ ਘਟ ਗਿਆ, ਪਲੱਸ 2 ਤੋਂ ਬਾਅਦ ਬੰਦ ਹੋ ਗਿਆ, ਪਰ ਹੁਣ ਇੱਕ ਨਵਾਂ Trend ਸੁਣਾਈ ਦੇ ਰਿਹਾ ਹੈ। ਇਹਦੀ ਸੱਚਾਈ ਕੀ ਹੈ? ਇਹ Trend ਕਿੰਨਾ ਕੁ ਤੇਜ਼ ਹੈ, ਘੱਟ ਹੈ? ਇਹਦੇ ਤੇ ਚਾਨਣਾ ਪਾਓ। ਕਹਿੰਦੇ ਜਿਹੜੇ ਵੀ ਪਲੱਸ 2 ਵਾਲੇ ਗਏ ਨੇ, ਸਪਾਊਸ ਉਹਨਾਂ ਦੇ ਭਾਵੇਂ ਮੇਲ ਗਿਆ ਭਾਵੇਂ ਫੀਮੇਲ ਗਿਆ, ਉਹ ਆਪਣੇ ਸਪਾਊਸ ਨੂੰ visiter visa ਤੇ ਬੁਲਾ ਰਹੇ ਨੇ ਤੇ visiter visa ਲੱਗ ਵੀ ਰਹੇ ਨੇ। ਕਿੰਨੀ ਕੁ ਸੱਚਾਈ ਹੈ ਇਸ ਗੱਲ 'ਚ?
ਤੇ ਬਿਲਕੁਲ ਸਰ, ਇਹ ਸੱਚ ਹੈ ਜੀ। ਤੇ ਆਪਾਂ ਨੂੰ ਜੇ ਤੁਹਾਨੂੰ ਪਤਾ ਹੋਵੇ ਤਾਂ ਜਦੋਂ ਮਤਲਬ ਕਿ ਮੈਂ ਦਰਸ਼ਕਾਂ ਨੂੰ ਕਹੂੰਗਾ, ਸਾਡੇ ਪੁਰਾਣੇ ਸ਼ੋਅ ਵੀ ਇੱਕ ਵਾਰੀ ਜ਼ਰੂਰ ਰੈਫਰੈਂਸ ਲਈ ਸੁਣ ਲਿਆ ਕਰੋ, ਜੇ ਤੁਸੀਂ ਚਾਹੁੰਦੇ ਆ ਕਿ ਹਾਂ ਵੀ ਕਿ ਆਪਣੀ ਅਸੀਂ ਸਟੇਟਮੈਂਟ ਤੇ ਕਾਇਮ ਹੈਗੇ ਤਾਂ ਨਹੀਂ ਹੈਗੇ। ਸਾਡਾ ਤਾਂ ਸਿਰਫ ਇੱਕੋ ਹੀ ਮੰਚ, ਇੱਕ ਮੌਕਾ ਵਾ ਇਸ ਮੰਚ ਦਾ ਵੀ, ਮਤਲਬ ਕਿ ਆਪਣੇ ਆਪ ਨੂੰ ਅਸੀਂ ਦਿੱਤਾ ਹੋਇਆ ਕਿ ਆਪਣਾ ਫਰਜ਼ ਸਮਝਦੇ ਹਾਂ ਕਿ ਆ ਬੰਦੇ ਨੂੰ ਆਪਣਾ ਬੱਚਾ ਸਮਝ ਕੇ ਰਾਹ ਪਾਇਆ ਜਾਵੇ। ਤੇ ਜਦੋਂ ਵੀ ਕੋਈ ਔਕੜ ਆਉਂਦੀ ਹੈ ਜਾਂ ਕੋਈ ਔਖ ਆਉਂਦੀ ਹੈ ਤੇ ਸਾਨੂੰ ਸਾਡਾ ਫਰਜ਼ ਕੀ ਬਣਦਾ, ਉਹਦੇ ਅਕੋਰਡਿੰਗ ਆਪਾਂ ਪਲਾਨ ਕਰ ਲੈਣਾ। ਸੋ ਕਦੇ ਵੀ ਕੁਝ ਬੰਦ ਨਹੀਂ ਹੁੰਦਾ। ਹਾਂ, 22 ਜਨਵਰੀ ਨੂੰ ਜਦੋਂ ਅਨਾਉਂਸਮੈਂਟ ਹੋਈ ਸੀ ਤੇ ਜਿਹੜੀਆਂ ਫਾਈਲਾਂ ਲੱਗਣੀਆਂ ਬੰਦ ਹੋਈਆਂ ਸੀਗੀਆਂ 18 ਮਾਰਚ ਤੋਂ, ਮਤਲਬ ਕਿ 19 ਮਾਰਚ ਨੂੰ ਕਿਹਾ ਸੀ ਕਿ 18 ਤੱਕ ਜਿਹੜੀ ਫਾਈਲ ਲੱਗ ਗਈ, ਲੱਗ ਗਈ। ਬੜੇ ਸਰ ਘਰ ਟੁੱਟੇ, ਬੜੇ ਘਰ ਖਰਾਬ ਹੋਏ, ਬੜਾ ਕੁਝ ਹੋਇਆ। ਪਰ ਮੈਂ ਹਮੇਸ਼ਾ ਉਦੋਂ ਵੀ ਬੱਚਿਆਂ ਨੂੰ ਕਿਹਾ ਸੀਗਾ ਕਿ ਜਿਗਰਾ ਰੱਖੋ, ਰਾਹ ਕੁਛ ਨਾ ਕੁਛ ਹੈਗਾ। ਤੇ visiter visa ਉਹ ਕੈਟਾਗਰੀ, ਯੈਸ, ਪਹਿਲੀ ਗੱਲ ਤਾਂ ਲੀਗਲ ਆ, ਜਿਹੜਾ ਕਿ ਇਹ ਸਹੀ ਆ ਜਾਂ ਨਹੀਂ ਸਹੀ ਆ ਤਾਂ ਹਾਂ ਸਹੀ ਆ। ਦੂਜੀ ਚੀਜ਼ ਹੈਗੀ ਆ ਕਿ ਜਿਹੜੇ visa ਲੱਗ ਰਹੇ, ਨਹੀਂ ਲੱਗ ਰਹੇ, ਬਿਲਕੁਲ ਲੱਗ ਸਕਦਾ। ਉਹ ਤੁਹਾਡੇ ਜਿਹੜੇ visiter visa ਦੀ ਜਿਹੜੇ ਕੀ ਆ ਜਿਹੜੀ ਤੁਹਾਨੂੰ ਆਪਣੀਆਂ ਰਿਕੁਆਇਰਮੈਂਟ ਆ visa ਕੈਟਾਗਰੀ ਦੀਆਂ, ਉਹ ਤੁਹਾਨੂੰ ਫੁੱਲਫਿਲ ਕਰਨੀਆਂ ਚਾਹੀਦੀਆਂ। ਤੇ ਹਾਂ, ਬਿਲਕੁਲ ਤੁਸੀਂ ਜਿਹੜਾ ਕੀ ਆ visa ਲੈ ਸਕਦੇ ਆ। 100% ਗਾਰੰਟੀ ਤਾਂ ਸਰ ਇੱਥੇ ਨਹੀਂ ਹੈਗੀ। Spouse visa ਸਰ ਕਿਹੜਾ 100% ਪਹਿਲੀ ਵਾਰੀ ਆ ਜਾਂਦਾ, ਉਹ ਵੀ ਤਾਂ ਰਿਫਿਊਜ਼ਲ ਤੋਂ ਬਾਅਦ ਆਉਂਦਾ ਹੀ ਸੀ ਨਾ। ਬਟ ਅੱਜ ਮੈਂ ਗੱਲ ਕਰਨੀ ਫੈਕਟਸ ਨਾਲ। ਪਲੱਸ 2 ਵਾਲਾ ਬੱਚਾ ਜਿਹੜੇ ਹਿੰਮਤ ਛੱਡੀ ਬੈਠੇ ਆ, ਸਪਾਊਸ ਉੱਥੇ ਪਹੁੰਚਿਆ ਹੋਇਆ, ਉਹ ਵੇਟ ਕਰ ਰਿਹਾ ਕਿ ਮੈਂ 1.5 ਸਾਲ, ਸਾਲ ਬਾਅਦ, 2 ਸਾਲ ਬਾਅਦ ਜਦੋਂ ਵੀ ਐਜੂਕੇਸ਼ਨ ਕੰਪਲੀਟ ਹੋਊਗੀ, ਫਿਰ ਮੈਂ ਜਿਹੜਾ ਕੀ ਆ ਅਪਲਾਈ ਕਰ ਲੂੰਗਾ। ਕਿੱਦਾਂ ਨੂੰ ਕੋਈ ਡਰ ਲੱਗਦਾ ਕਿ ਯਾਰ ਸਹੀ ਰਵੇ, ਸਾਰਾ ਕੁਝ ਰਿਲੇਸ਼ਨ ਬਣਿਆ ਰਵੇ, ਕਿਤੇ ਉਹ ਨਾ ਕਦੇ ਖਰਾਬ ਹੋ ਜਾਵੇ। ਤੇ ਅੱਜ ਮੈਂ ਇੱਕ ਹੋਰ ਤੁਹਾਨੂੰ ਮੈਂ ਦੱਸਦਾ ਇੱਕ ਚੀਜ਼। ਹਾਂ, ਜਦੋਂ ਸਪਾਊਸ ਤੁਹਾਡਾ work ਪਰਮਿਟ ਤੇ ਚਲਾ ਗਿਆ ਤਾਂ ਫਿਰ ਤੁਹਾਡੇ visa ਦੇ ਚਾਂਸਸ ਬਹੁਤ ਜ਼ਿਆਦਾ ਤੁਹਾਡੇ ਫਿਰ ਨਹੀਂ ਰਹਿੰਦਾ, ਟੈਨਸ਼ਨ ਨਾਟ, ਠੀਕ ਹੈ ਨਾ। ਬਟ ਹੁਣ ਜਿਹੜਾ ਸਪਾਊਸ open work permit ਜਿਹੜਾ ਕੀ ਹੈ ਬੰਦ ਹੋ ਗਿਆ, ਬਟ ਹਾਂ ਤੁਸੀਂ visiter visa ਬਿਲਕੁਲ ਅਪਲਾਈ ਕਰ ਸਕਦੇ, ਜਿਹੜਾ ਕਿ ਲੀਗਲ ਆ, ਤੁਹਾਡਾ ਹੱਕ ਵੀ ਹੈਗਾ, ਕਿਉਂਕਿ ਕਾਨੂੰਨ ਆ ਪੂਰੇ ਦੁਨੀਆ ਦਾ, ਹਸਬੈਂਡ ਵਾਈਫ ਨੂੰ ਕੋਈ ਵੀ ਦੁਨੀਆ ਦੀ ਤਾਕਤ ਇਕੱਠੇ ਰਹਿਣ ਤੋਂ ਰੋਕ ਨਹੀਂ ਸਕਦੀ। ਪਰ ਗੱਲ ਕੀ ਹੈ, ਇੱਥੇ ਸਾਡਾ ਸਪਾਊਸ ਗਿਆ ਪੜ੍ਹਨ, ਸਾਡੇ ਉਹਨਾਂ ਨੂੰ ਪਹਿਲਾਂ ਵੀ ਪਤਾ ਸੀਗਾ ਕਿ ਤੁਸੀਂ ਇੱਥੇ ਆ, ਸਾਰਾ ਕੁਝ ਆ। ਬਟ ਉਹਦੇ ਵਾਸਤੇ ਜੋ visiter visa ਦੀਆਂ ਕੈਟਾਗਰੀਜ਼ ਹੁੰਦੀਆਂ, ਰਿਕੁਆਇਰਮੈਂਟਸ ਹੁੰਦੀਆਂ, ਜੇ ਤੁਸੀਂ ਆਪਣੀ ਫਾਈਲ ਬਣਾ ਕੇ ਲਾਉਂਦੇ ਆ ਬਣਾ ਕੇ, ਮੀਨਸ ਫੇਕ ਡਾਕੂਮੈਂਟ ਨਹੀਂ, ਮਤਲਬ ਕਿ ਟਾਈਮ ਲਾ ਕੇ ਪ੍ਰਪੇਅਰ ਕਰਕੇ ਪੂਰੇ ਪੂਰੇ ਪ੍ਰੋਪਰ ਡਾਕੂਮੈਂਟਸ ਨਾਲ ਬਿਲਕੁਲ ਤੁਸੀਂ visa ਲੈ ਸਕਦੇ। ਵਾਧੂ ਲੈ ਚੁੱਕੇ ਆ। ਤੇ ਸਰ, ਅਸੀਂ ਇੱਕ ਸਟੂਡੈਂਟ ਜਿਨ੍ਹਾਂ ਦੀਆਂ ਫਾਈਲ ਸਾਡੇ ਤੋਂ ਪਹਿਲਾਂ ਸੀ ਤੇ ਉਹਦੇ ਸਪਾਊਸ ਦਾ visiter visa ਇਕੱਠਿਆਂ ਦਾ ਲਿਆ ਤੇ ਅਪਰੂਵ ਹੋਇਆ ਸਰ। ਹਾਂ, ਉਹਨਾਂ ਕੋਲ ਫਾਈਨੈਂਸ਼ੀਅਲ ਆਪਣੇ ਕੋਲ ਪੂਰਾ ਵਧੀਆ ਸੀਗਾ ਸਾਰਾ ਕੁਝ ਤੇ ਉਹਨਾਂ ਦਾ ਵੀ ਅਪਰੂਵ ਹੋਇਆ। ਤੇ ਹਾਂ, ਇਹ ਵੀ ਚੀਜ਼ਾਂ ਜਿਹੜੀ ਕਿ ਪੋਸੀਬਲ ਹੈਗੀਆਂ, ਤੋਂ ਡਰਨ ਦੀ ਲੋੜ ਨਹੀਂ ਹੈਗੀ। ਹਾਂ, ਪੇਸ਼ੈਂਸ ਰੱਖਣ ਦੀ ਲੋੜ ਆ। Visiter visa ਤੇ ਤੁਸੀਂ ਇਹ ਵੀ ਚੀਜ਼ ਦੱਸ ਦਵਾਂ, ਇਹਦਾ ਮਤਲਬ ਇਹ ਨਹੀਂ ਕਿ ਚਲੇ ਗਏ ਕੋਈ ਨਹੀਂ, ਜਦੋਂ work ਪਰਮਿਟ ਤੇ ਜਾ ਕੇ ਆਪਾਂ ਕਨਵਰਟ ਕਰਾਂਗੇ, ਇਦਾਂ ਨਹੀਂ। ਹਾਂ, ਤੁਸੀਂ ਆਪਣਾ ਆਉਣ ਜਾਣ ਰੱਖ ਸਕਦੇ ਆ, 2-3 ਮਹੀਨੇ ਦੀ ਸਟੇ ਤੋਂ ਬਾਅਦ ਵਾਪਸ ਆ ਕੇ ਥੋੜ੍ਹੀ ਦੇਰ ਬਾਅਦ ਫਿਰ ਜਾ ਕੇ, ਹਾਂ, ਜਿਹੜਾ 2 ਸਾਲ ਦਾ ਜਾਂ ਸਾਲ ਦਾ ਪੀਰੀਅਡ ਆ, ਤੁਸੀਂ ਇੱਦਾਂ ਜਿਹੜਾ ਕੀ ਆ ਜ਼ਰੂਰ ਹੰਢਾ ਸਕਦੇ ਆ। ਤੇ ਅਜੇ ਇੱਕ ਹੋਰ ਗੱਲ ਮੈਂ ਕਰ ਦੇਵਾਂ, ਕਈਆਂ ਨੂੰ ਲੱਗਦਾ ਹੋਣਾ ਕਿ ਉਹਨਾਂ ਦਾ ਕੇਸ ਨਾ ਖਰਾਬ ਹੋ ਜਾਵੇ ਜੇ ਉਹਨਾਂ ਦਾ visiter visa ਰਿਫਿਊਜ਼ ਹੋ ਗਿਆ, ਠੀਕ ਹੈ ਨਾ? ਬੜਾ ਕੇਸ ਖਰਾਬ ਪਤਾ ਕਿੱਦਣ ਹੋਣਾ? ਕੇਸ ਖਰਾਬ ਉੱਦਣ ਹੋਣਾ ਜਿੱਦਣ ਆਪਾਂ ਰੀਚਾਂ ਵਾਲੇ ਚੱਕਰ 'ਚ, ਪੇ ਆਫਟਰ visa ਵਾਲੇ ਚੱਕਰ ਦੇ ਵਿੱਚ ਸਾਰੇ ਪੇਪਰ ਤੂੰ ਬਣਾ ਦੇ, ਕੱਲਾ ਪਾਸਪੋਰਟ ਦੇ ਕੇ ਜਾ, ਤੈਨੂੰ ਅਸੀਂ visa ਲਵਾ ਕੇ ਦਿੰਦੇ ਆ, ਫਿਰ ਮੈਂ ਲਿਖ ਕੇ ਤੈਨੂੰ ਦਿਆਂ, ਫਿਰ ਤੁਹਾਡਾ ਕੇਸ ਖਰਾਬ ਆ ਜੇ visa ਨਹੀਂ ਲੱਗਾ। ਜੇ ਲੱਗ ਵੀ ਗਿਆ ਫਿਰ ਵੀ ਖਰਾਬ ਆ, work ਪਰਮਿਟ ਕਿੱਦਾਂ ਲਾਉਂਗੇ, ਪੀਆਰ ਕਿੱਦਾਂ ਲਾਉਂਗੇ? Visiter visa ਤੇ ਇੰਨੀ ਲੱਖਾਂ ਰੁਪਇਆ ਨਾ ਖਰਚਿਆ ਕਰੋ, ਜਿਹੜੀਆਂ ਕਿ ਰੀਚਾਂ ਲਾਉਂਦੀਆਂ ਨਾ 10, 15, 20, 25 ਵਾਟਐਵਰ, ਹਿਸਾਬ ਹੀ ਨਹੀਂ ਹੈ ਜੀ। ਉਹ ਤਾਂ ਜਿੰਨਾ ਹੋ ਸਕੇ ਵੱਧ ਤੋਂ ਵੱਧ ਉਹਦਾ ਕੱਲਾ ਪਾਸਪੋਰਟ ਦੇਣ ਤੋਂ ਬਚੋ। ਹਾਂ, ਜੇ ਤੁਹਾਡੀ ਰਿਫਿਊਜ਼ਲ ਲੱਗ ਵੀ ਜਾਂਦੀ ਆ, ਤੁਸੀਂ ਸਾਰੀ ਇਨਫੋਰਮੇਸ਼ਨ ਸਹੀ ਦਿੱਤੀ ਆ, ਡਾਕੂਮੈਂਟ ਸਹੀ ਲਾਏ ਆ, ਬੜਾ ਕੋਈ ਟੈਨਸ਼ਨ ਨਹੀਂ ਆ। Visa ਰਿਫਿਊਜ਼ਲ ਇੱਕ ਪ੍ਰੋਸੈਸ ਦਾ ਪਾਰਟ ਆ, ਸੋ ਇੱਕ ਨਾਰਮਲ ਚੀਜ਼ ਆ। ਸੋ ਇਹ ਨਾ ਕਿਉਂਕਿ ਇਹ ਨਾਰਮਲ ਕਿਉਂ ਕਹਿ ਰਿਹਾ, ਕਿਉਂਕਿ ਜਿਹਦੇ ਲੱਗਦੀ ਉਹਨੂੰ ਪਤਾ ਲੱਗਦਾ, ਪਰ ਸੱਚਾਈ ਹੈ। ਪਰ ਸਾਡਾ ਰੋਜ਼ ਦਾ ਕੰਮ ਆ ਨਾ, ਸਾਨੂੰ ਪਤਾ ਰਿਫਿਊਜ਼ਲ ਤੋਂ ਬਾਅਦ visa ਵੀ ਆ ਜਾਂਦਾ। ਕਿਹਨਾਂ ਦਾ ਆਉਂਦਾ ਵਾ? ਜਿਹੜੀਆਂ ਦੀਆਂ ਪਿਛਲੀਆਂ ਫਾਈਲਾਂ ਦੇ ਵਿੱਚ ਕੋਈ ਵੀ, ਮੈਂ ਤਾਂ ਕਹੂੰਗਾ ਝੋਲ ਮੋਲ, ਕੋਈ ਵੀ ਫੇਕ ਡਾਕੂਮੈਂਟ ਨਹੀਂ ਲੱਗਾ ਤੇ ਲਾਓ। ਤੇ ਜੇ ਰੱਬ ਨਾ ਕਰੇ ਰਿਫਿਊਜ਼ਲ ਲੱਗ ਵੀ ਜਾਂਦੀ ਆ visiter visa ਦੀ, ਤੇ ਤੁਹਾਨੂੰ ਹਿੰਮਤ ਨਹੀਂ ਛੱਡਣੀ ਚਾਹੀਦੀ। ਕੁਝ ਝੂਠ ਨਹੀਂ ਹੋਇਆ ਬਾਈ, ਇੱਕੋ ਚੀਜ਼ ਆ, ਜਿਹੜੇ ਵੀ ਏਜੰਟ ਤੋਂ ਫਾਈਲ ਲੱਗੀ ਆ, ਆਪਣੀ ਫਾਈਲ ਪ੍ਰੋਪਰ ਸਾਂਭ ਕੇ ਰੱਖਣੀ ਆ, ਕੱਲਾ ਕੱਲਾ ਡਾਕੂਮੈਂਟ, ਕਿ ਜਦੋਂ ਦੁਬਾਰਾ ਫਾਈਲ ਲਾਉਣੀ ਆ ਤੇ ਉਹ ਤੁਹਾਡੇ ਜਿਹੜਾ ਕਿ ਕੰਮ ਜ਼ਰੂਰ ਆਵੇ। ਸੋ ਮੈਂ ਅੱਜ ਹਰ ਬੱਚੇ ਨੂੰ ਕਹੂੰਗਾ, ਲਾਓ, ਅਜਮਾਓ ਆਪਣੀ ਕਿਸਮਤ, ਕਿਤੇ ਨਹੀਂ ਕੁਝ ਖਰਾਬ ਹੋਣ ਲੱਗਾ, ਕਿਤੇ ਨਹੀਂ ਤੁਹਾਡੀਆਂ ਰਿਫਿਊਜ਼ਲਾਂ ਤੁਹਾਡੇ ਆਉਣ ਵਾਲੇ ਵੀਜ਼ੇ 'ਚ ਜਿਹੜੀਆਂ ਕੀ ਆ ਮਤਲਬ ਕਿ ਰਾਸਤੇ 'ਚ ਆਉਣ ਲੱਗੀਆਂ। ਜੇ ਡਰ ਲੱਗਦਾ ਫਿਰ ਵੀ ਇੱਕ ਵਾਰੀ ਨਾ ਇੰਸਟਾਗ੍ਰਾਮ ਤੇ ਪੁਰਾਣੀਆਂ ਸਾਰੀਆਂ ਵੀਡੀਓਜ਼ ਜ਼ਰੂਰ ਦੇਖ ਲੈਣ, ਬੱਚੇ ਦੇ ਟੈਸਟੀਮੋਨੀਅਲ ਆਰਾਮ ਨਾਲ ਸੁਣ ਲੈਣ, ਸਾਡੀਆਂ YouTube ਤੇ ਵੀਡੀਓ ਜ਼ਰੂਰ ਸੁਣ ਲੈਣ, ਤੁਹਾਨੂੰ ਦਲੇਰੀ ਆ ਜਾਊਗੀ ਕਿ ਰਿਫਿਊਜ਼ਲ ਮੈਟਰ ਨਹੀਂ ਕਰਦੀ ਕੈਨੇਡਾ 'ਚ। ਕੈਨੇਡਾ ਉਹ ਕੰਟਰੀ ਹੈ ਜਿੱਥੇ ਰਿਫਿਊਜ਼ਲ ਦਿੰਦੀ ਆ, ਆਪਾਂ ਲੈਣੀ ਨਹੀਂ ਆ, ਪਰ ਮੈਂ ਤੁਹਾਨੂੰ ਤਿਆਰ ਕਰ ਰਿਹਾ ਵਰਸਟ ਟੂ ਵਰਸਟ ਕੇਸਿਸ ਦੇ ਵਿੱਚ, ਕਿਉਂਕਿ ਅਸੀਂ ਉਹਨਾਂ ਬੰਦਿਆਂ ਚੋਂ ਆ, ਕਿਉਂਕਿ ਮੈਂ visa ਆਇਆ ਹੋਵੇ ਭਾਵੇਂ ਨਾਲ ਬੱਚੇ ਦੇ ਨਾ ਬੈਠਾ, ਪਰ ਹਾਂ ਰਿਫਿਊਜ਼ਲ ਵਾਲੇ ਬੱਚੇ ਦੇ ਆਪਾਂ ਨਾਲ ਜ਼ਰੂਰ ਬੰਦੇ ਦੇ ਬੈਠੀਦਾ। ਉਹ visa ਆਇਆ, ਉਹ ਤਾਂ ਆਪਣੀ ਲਾਈਫ ਦੇ ਅੱਗੇ ਕੰਮਾਂ 'ਚ ਬਿਜ਼ੀ ਹੋ ਗਿਆ, ਬਟ ਰਿਫਿਊਜ਼ਲ ਵਾਲਾ ਕਿਤੇ ਨਾ ਕਿਤੇ ਉੱਥੇ ਸਟਕ ਹੋ ਗਿਆ ਨਾ, ਤੇ ਰਿਫਿਊਜ਼ਲ ਵਾਲਾ ਬੱਚਾ ਵੀ ਇੱਥੇ ਨਹੀਂ ਰਹਿੰਦਾ। ਸੋ ਇਹ ਵੀ ਇੱਕ ਓਪਰਚੁਨਿਟੀ ਆ ਤੇ ਤੁਸੀਂ ਸੋਚ ਸਮਝ ਕੇ ਜਿੱਦਾਂ ਵੀ ਤੁਹਾਡੀ ਪ੍ਰੋਫਾਈਲ ਦੇ ਅਕੋਰਡਿੰਗ ਆ, ਕੇਸ ਟੂ ਕੇਸ ਵੇਰੀ ਕਰੇਗਾ। ਸੋ ਉਹਦੇ ਵਾਸਤੇ ਸਾਡੇ ਆਫਿਸ ਜ਼ਰੂਰ ਵਿਜ਼ਿਟ ਕਰੋ ਤੇ ਤੁਸੀਂ ਸਾਨੂੰ ਜਲੰਧਰ, ਅੰਮ੍ਰਿਤਸਰ, ਚੰਡੀਗੜ੍ਹ ਆਫਿਸ ਮਿਲ ਸਕਦੇ ਆ। ਤੇ ਪਰਸਨਲੀ ਇਦਾਂ ਦੇ ਕੇਸ ਵਾਲਾ ਮੈਂ ਤਾਂ ਕਹੂੰਗਾ ਜ਼ਰੂਰ ਮੈਨੂੰ ਮਿਲ ਕੇ ਜਾਓ, ਕਾਲ ਕਰਕੇ ਆਓ ਤੇ ਹਾਂ ਅਪਾਇੰਟਮੈਂਟ ਲੈ ਕੇ ਮਿਲ ਕੇ ਫਿਰ then ਆਪਣਾ ਜਿਹੜਾ ਕੀ ਹੈ ਫੈਸਲਾ ਤੁਸੀਂ ਆਪਣਾ ਆਪਣੇ ਬਾਹਰ ਜਾਣ ਦਾ ਫਾਈਲ ਹੁਣ ਲਾਉਣੀ, ਠਹਿਰ ਕੇ ਲਾਉਣੀ ਆ, then decide ਕਰੋ।
ਬਿਲਕੁਲ ਜੀ, ਸੋ ਬਹੁਤ ਹੀ ਇੰਪੋਰਟੈਂਟ ਗੱਲ ਤੀਰਥ ਜੀ ਨੇ ਸਾਡੇ ਨਾਲ ਸਾਂਝੀ ਕੀਤੀ ਹੈ। ਸੋ ਸਪਾਊਸ ਦੇ ਲਈ ਇੱਕ ਜੈਨੂਅਨ ਤਰੀਕਾ ਹੈ ਆਪਣੇ ਪਾਰਟਨਰ ਨੂੰ ਵਿਜ਼ਟਰ visa ਤੇ ਬੁਲਾਉਣ ਦਾ ਔਰ ਉਸ ਤੋਂ ਬਾਅਦ ਉਹਨਾਂ ਦਾ ਆਉਣਾ ਜਾਣਾ ਲੱਗਿਆ ਰਹਿ ਸਕਦਾ ਹੈ। ਸੋ 85578 85578 ਤੇ ਫੋਨ ਕਰੋ, ਹੋਰ ਇਨਫੋਰਮੇਸ਼ਨ ਲਓ, ਸੱਚੇ ਡਾਕੂਮੈਂਟ ਲਾਓ, ਝੂਠੇ ਡਾਕੂਮੈਂਟ ਬਾਰੇ ਸੋਚੋ ਹੀ ਨਾ। ਤੀਰਥ ਜੀ ਨੂੰ ਮਿਲੋ ਤੇ ਫੈਸਲਾ ਕਰੋ। ਧੰਨਵਾਦ।